ਦੁਨੀਆ ਭਰ ਵਿੱਚ ਦਸਤਾਰ ਰਾਹੀਂ ਗੁਰਸਿੱਖੀ ਦੀ ਪਹਿਚਾਣ ਬਣਾਉਣ ਵਾਲੇ ਪੰਜਾਬੀ ਗਾਇਕ ਇੰਦਰਪਾਲ ਸਿੰਘ, ਜਿਹੜੇ ਕਿ ਕੈਨੇਡਾ ਦੇ ਵਿੱਚ ਰਹਿੰਦੇ ਨੇ, ਉਹ ਮੋਗਾ ਦੇ ਜੰਮਪਲ ਨੇ ਤੇ ਜਦੋਂ ਇੰਦਰਪਾਲ ਸਿੰਘ ਦੁਬਾਰੇ ਆਪਣੀ ਜਨਮ ਭੂਮੀ ਮੋਗਾ ਵਿਖੇ ਪਹੁੰਚੇ ਤਾਂ ਸ਼ਹਿਰ ਨਿਵਾਸੀਆਂ ਦੇ ਵੱਲੋਂ ਇੰਦਰਪਾਲ ਸਿੰਘ ਦਾ ਭਰਵਾਂ ਸਵਾਗਤ ਕੀਤਾ ਗਿਆ।
ਮਹਿਸੂਸ ਕਰਦਾ ਜੀ, ਮੋਗੇ ਦੇ ਜੰਮਪਲ ਹਾਂ, ਕੈਨੇਡਾ ਦੇ ਵਿੱਚ ਗਾਇਕੀ ਸ਼ੁਰੂ ਕੀਤੀ ਹੈ ਤੇ ਮੋਗਾ ਵਾਸੀਆਂ ਨੇ ਤੇ ਸਾਰੀ ਮਾਈਕਰੋ ਗਲੋਬਲ ਦੀ ਟੀਮ ਨੇ ਤੇ ਜਿੰਨੇ ਵੀ ਸਾਡੇ ਦੋਸਤ ਸੱਜਣ ਸਾਰੇ ਇਕੱਠੇ ਹੋਏ ਆ, ਸਾਰਿਆਂ ਨੇ ਬਹੁਤ ਮਾਣ ਸਤਿਕਾਰ ਦਿੱਤਾ ਤੇ ਬਹੁਤ ਖੁਸ਼ੀ ਦੀ ਗੱਲ ਹੈ। ਮੇਨ ਗੱਲ ਆ ਵੀ ਸਾਨੂੰ ਲੋਕ ਪਸੰਦ ਕਰਦੇ ਆ ਤੇ ਬੱਚਿਆਂ ਨੂੰ ਅਸੀਂ ਪਸੰਦ ਆ ਰਹੇ ਆ। ਤੇ ਇੱਕ ਗੱਲ ਦੀ ਸਭ ਬਹੁਤ ਖੁਸ਼ੀ ਆ ਵੀ ਪੱਗ ਬੰਨ੍ਹੀ ਆ ਸਿਰ ਤੇ ਤੇ ਚਿਹਰੇ ਤੇ ਦਾੜ੍ਹੀ ਆ, ਸਰੂਪ ਨੂੰ ਨਾਲ ਲੈ ਕੇ ਚੱਲੀਦਾ ਜੀ। ਬੱਚੇ ਇਸ ਗੱਲ ਨੂੰ ਬਹੁਤ ਐਪਰੀਸ਼ੀਏਟ ਕਰਦੇ ਆ।
ਅੱਜ ਮੋਗਾ ਦੇ ਵਿੱਚ ਮਾਈਕਰੋ ਗਲੋਬਲ ਦੇ ਵਿੱਚ ਤੁਸੀਂ ਆਏ ਹੋ, ਤੁਹਾਨੂੰ welcome ਕੀਤਾ ਗਿਆ, ਤੁਹਾਡਾ ਸਵਾਗਤ ਕੀਤਾ, ਕਿੱਦਾਂ ਲੱਗ ਰਿਹਾ ਤੁਹਾਨੂੰ?
ਬਹੁਤ ਖੁਸ਼ੀ ਦੀ ਗੱਲ ਹੈ ਜੀ, ਬਹੁਤ ਬਹੁਤ ਪਿਆਰ ਸਤਿਕਾਰ ਅੱਜ ਮਾਈਕਰੋ ਗਲੋਬਲ ਦੀ ਸਾਰੀ ਟੀਮ ਨੇ ਮੈਨੂੰ ਦਿੱਤਾ ਵਾ ਤੇ ਇੱਥੋਂ ਹੀ ਗਏ ਆ ਅਸੀਂ, ਇੱਥੋਂ ਹੀ ਸਟਾਰਟ ਕੀਤਾ ਤੇ ਅੱਜ ਇੱਥੇ ਆਏ ਆ, ਬਹੁਤ ਮਾਣ ਵਾਲੀ ਗੱਲ ਆ ਤੇ ਵਾਹਿਗੁਰੂ ਚੜ੍ਹਦੀ ਕਲਾ 'ਚ ਰੱਖੇ ਸਾਰੀ ਟੀਮ ਨੂੰ।
ਇੰਦਰਪਾਲ ਜੀ, ਤੁਸੀਂ ਤੁਹਾਡੀ ਜਿਹੜੀ ਬੈਕਗ੍ਰਾਉਂਡ ਆ ਸਾਰੀ ਜਾਂ ਬਚਪਨ ਤੁਹਾਡਾ ਜਿਹੜਾ ਸਾਰਾ, ਤੇ ਤੁਸੀਂ ਜਿਹੜਾ ਪੱਛਮੀ ਸੱਭਿਆਚਾਰ ਦੇ ਵਿੱਚ ਹੋਣ ਦੇ ਬਾਵਜੂਦ ਵੀ ਗਾਇਕੀ ਦੇ ਵਿੱਚ ਫਿਰ ਕਿਵੇਂ ਆਏ, ਕਿ ਤੁਹਾਨੂੰ ਕੀ ਪ੍ਰੇਰਨਾ ਮਿਲੀ ਹੈ?
ਹਾਂਜੀ, ਧਾਰਮਿਕ ਬੈਕਗ੍ਰਾਉਂਡ ਦੇ ਹੁੰਦਿਆਂ ਹੋਇਆਂ ਵੀ ਉਹਨਾਂ ਦਿਨਾਂ ਦੇ ਵਿੱਚ ਮੈਂ ਕਵਿਸ਼ਰੀ ਗਾਇਨ ਕਰਦਾ ਹੁੰਦਾ ਸੀ ਤੇ ਜਦੋਂ ਪੱਛਮੀ ਸੱਭਿਅਤਾ ਦੀ ਗੱਲ ਕਰਦੇ ਹਾਂ ਤੇ ਸੇਮ ਉਹੀ ਤਰਜ਼ਾਂ ਸਾਡੀਆਂ, ਜਿਹੜਾ ਵੈਸਟਰਨ ਮਿਊਜ਼ਿਕ ਆ, ਬਟ ਤਰਜ਼ਾਂ ਸਾਡੀਆਂ ਅੱਜ ਵੀ ਕਵਿਸ਼ਰੀ ਵਾਲੀਆਂ ਹੀ ਆ। ਸਾਡੇ ਗੀਤ ਅੱਜ ਵੀ ਉਹਨਾਂ ਸਿੰਘਾਂ ਯੋਧਿਆਂ ਦੇ ਸਿਰ ਤੇ ਹੁੰਦੇ ਨੇ ਤੇ ਇਸ ਕਰਕੇ ਇਹ ਚੀਜ਼ਾਂ ਨੂੰ ਆਪਾਂ ਜਦੋਂ ਉੱਥੇ ਆਪਾਂ ਲੈ ਕੇ ਜਾਵਾਂਗੇ ਤੇ ਮਿਊਜ਼ਿਕ ਦਾ ਫਿਊਜ਼ਨ ਜਿਹੜਾ ਉਹ ਸਾਨੂੰ ਚਾਹੀਦਾ ਵਾ ਤੇ ਇਸ ਕਰਕੇ ਸਾਨੂੰ ਇਹ ਦੋਨੇ ਚੀਜ਼ਾਂ ਨੂੰ ਨਾਲ ਲੈ ਕੇ ਜਾਣਾ ਪਿਆ।
ਇੰਦਰਪਾਲ ਜੀ, ਜ਼ਿਆਦਾਤਰ ਜਿਹੜੇ ਲੱਚਰਤਾ ਨੂੰ ਪ੍ਰਮੋਟ ਕੀਤਾ ਜਾਂਦਾ, ਜ਼ਿਆਦਾ ਗੀਤ ਅਜਿਹੇ ਗਾਏ ਜਾਂਦੇ ਕਲਾਕਾਰਾਂ ਵੱਲੋਂ, ਪਰ ਤੁਹਾਡੀ ਗਾਇਕੀ ਕਿਸ ਤਰ੍ਹਾਂ ਦੀ?
ਸਾਡੀ ਗਾਇਕੀ ਥੋੜ੍ਹੀ ਜਿਹੀ ਖਾੜਕੂ ਤਬੀਅਤ ਦੇ ਗੀਤ ਨੇ, ਥੋੜ੍ਹੇ ਜਿਹੇ ਮਰਦਾਂ ਵਾਲੇ ਗੀਤ ਹੈ ਜੀ। ਅਸੀਂ ਘੱਟ ਕਰਦੇ ਲੱਚਰਤਾ ਨੂੰ ਪ੍ਰਮੋਟ ਕਰਦੇ ਹਾਂ, ਘੱਟ ਕਰਦੇ ਹਾਂ।
ਅੱਜ ਮੋਗੇ ਪੁੱਜੇ ਆ, ਕਿਸ ਤਰ੍ਹਾਂ ਲੱਗ ਰਿਹਾ? ਪਿਛੋਕੜ ਮੋਗੇ ਨਾਲ ਜੁੜਿਆ ਵਾ, ਮੋਗਾ ਵਾਸੀਆਂ ਨੇ ਕਾਫੀ ਜਿਹੜਾ ਹੱਥਾਂ ਤੇ ਚੁੱਕਿਆ, ਤੁਹਾਨੂੰ ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਤਾਂ ਬਸ ਮੋਗਾ ਦੇ ਵਿੱਚ ਜੇ ਜੰਮਪਲ ਸੀਗੇ ਤੇ ਅੱਜ ਮੋਗੇ ਵਾਲਿਆਂ ਨੇ ਇੰਨਾ ਨਾਮ, ਅਸੀਂ ਮੋਗੇ ਦਾ ਨਾਮ ਜੇ ਅੱਜ ਸਾਡੇ ਨਾਮ ਦੇ ਨਾਲ ਲੱਗਿਆ ਵਾ। ਮੈਂ ਤਾਂ ਇਹ ਸੋਚਦਾ ਸੀਗਾ ਵੀ ਮੈਂ ਆਪਦੇ ਸ਼ਹਿਰ ਨਾਲ ਆਪਦੀ ਪਛਾਣ ਬਣਾਉਂਗਾ, ਬਟ ਅੱਜ ਇਹਨਾਂ ਨੇ ਸਾਰਿਆਂ ਨੇ ਦੱਸਤਾ ਵੀ ਇਹਨਾਂ ਲੋਕਾਂ ਕਰਕੇ ਮੇਰੀ ਪਛਾਣ ਆ ਤੇ ਇਹਨਾਂ ਨੇ ਇੰਨਾ ਮਾਣ ਸਤਿਕਾਰ ਦਿੱਤਾ ਵਾ ਤੇ ਇਸ ਗੱਲ ਦਾ ਮੈਂ ਸਾਰੀ ਟੀਮ ਦਾ ਰਿਣੀ ਰਹਿਣਾ, ਸਾਰੇ ਪੱਤਰਕਾਰ ਵੀਰਾਂ ਦਾ ਮੈਂ ਰਿਣੀ ਰਹਿਣਾ।
ਤੁਹਾਡਾ ਨਵਾਂ ਕੋਈ ਪ੍ਰੋਜੈਕਟ ਜਿਹੜਾ ਆ ਰਿਹਾ ਜਿਹਦੇ ਬਾਰੇ ਦੱਸਣਾ ਚਾਹੋ ਤੁਸੀਂ?
ਸਾਡਾ ਨਵਾਂ ਪ੍ਰੋਜੈਕਟ ਆ ਰਿਹਾ ਜੀ ਫੈਬਰੂਅਰੀ ਦੇ ਵਿੱਚ ਤੇ ਉਹਦੀਆਂ ਡੇਟਸ ਅਜੇ ਫਾਈਨਲ ਨਹੀਂ ਹੋਈਆਂ, ਬਟ ਬਹੁਤ ਜਲਦ ਉਹਦੇ ਫੈਬਰੂਅਰੀ ਦੇ ਵਿੱਚ ਤੇ ਉਹਦੀਆਂ ਡੇਟਸ ਅਜੇ ਫਾਈਨਲ ਨਹੀਂ ਹੋਈਆਂ, ਬਟ ਬਹੁਤ ਜਲਦ ਉਹਦੇ ਬਾਰੇ ਡਿਸਕਲੋਜ਼ ਕੀਤਾ ਜਾਊਗਾ।
ਕੋਈ ਇਸ ਤਰ੍ਹਾਂ ਦਾ ਗੀਤ ਜਿਹੜਾ ਤੁਹਾਨੂੰ ਚੰਗਾ ਲੱਗਦਾ ਹੋਵੇ, ਤੁਹਾਨੂੰ ਆਪ ਨੂੰ ਖੁਦ ਨੂੰ ਚੰਗਾ ਲੱਗਦਾ ਹੋਵੇ?
ਡਾਕੂ ਡਾਕੂ ਗੀਤ ਜਿਹੜਾ ਸਾਡੇ ਦਿਲ ਦੇ ਵੀ ਬਹੁਤ ਕਰੀਬ ਹੈ, ਇਹਦੇ ਨਾਲ ਯਾਦਾਂ ਬਹੁਤ ਜੁੜੀਆਂ ਤੇ ਇਹ ਆਪਣੇ ਕਲਚਰ ਨਾਲ ਦੇ ਨਾਲ ਵੀ ਹੈਗਾ ਵਾ ਤੇ ਓਕੇ।
ਕੋਈ ਦੋ ਸ਼ਬਦ ਉਸ ਤੇ।
ਹੋ ਗਿਆ ਕਾਟਲ ਤੋਂ ਨਾ ਐਸਕੋਬਾਰ ਚੱਕਿਆ, ਦੱਸੋ ਕਿਨੇ ਪਿੰਜਰੇ 'ਚ ਸ਼ੇਰ ਡੱਕਿਆ। ਬਿਗ ਸਟੈਪਰਾਂ ਨੇ ਚੱਕਣੇ ਸਟੈਪ ਨੀ, ਤੇਰੇ ਸ਼ਹਿਰ ਵਿੱਚ ਖਾਲੀ ਕਰਨੀ ਕਲੈਪ ਨੀ। ਇੱਕ ਜੀਪ ਖੜੀ ਮੇਰੀ ਥਾਣੇ ਦੇ ਵਿੱਚ, ਬਦਲੇ ਦੇ ਮੈਂ ਦੋ ਲੈਣਾ। ਨੀ ਮੈਂ ਡਾਕੂ, ਨੀ ਮੈਂ ਡਾਕੂ ਇੱਕ ਨੰਬਰ ਦਾ ਹਾਂ, ਜਿਹੜੀ ਚੀਜ਼ ਤੇ ਆਖੇ ਉਹ ਖੋ ਲੈਣਾ।
ਝੰਡਿਆਣਾ ਸਾਹਿਬ, ਇੰਦਰਪਾਲ ਆਏ ਆ ਕੈਨੇਡਾ ਤੋਂ, ਗਾਇਕੀ ਸ਼ੁਰੂ ਕਰਕੇ ਅੱਜ ਮੋਗਾ ਪੁੱਜੇ ਆ, ਸਵਾਗਤ ਕੀਤਾ ਗਿਆ ਸ਼ਹਿਰ ਵਾਸੀਆਂ ਵੱਲੋਂ, ਕੀ ਕਹਿਣਾ ਚਾਹੋਗੇ?
ਸਾਨੂੰ ਬਹੁਤ ਖੁਸ਼ੀ ਹੈ ਜੀ ਕਿ ਅੱਜ ਇੰਦਰਪਾਲ ਮੋਗਾ, ਸੁਪੁੱਤਰ ਸਰਦਾਰ ਕਮਲਜੀਤ ਸਿੰਘ ਮੋਗਾ, ਜਿਨ੍ਹਾਂ ਦਾ ਨਾਂ ਕੈਨੇਡਾ ਦੇ ਵਿੱਚ, ਪੰਜਾਬ ਦੇ ਵਿੱਚ ਬੜੇ ਲੋਕ ਜਾਣਦੇ ਆ, ਔਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਡੇ ਇਸ ਬੱਚੇ ਨੇ, ਇੰਦਰਪਾਲ ਨੇ ਆਪਣੇ ਬਾਪ ਦੇ ਨਾਂ ਨੂੰ ਹੀ, ਆਪਣੇ ਪਰਿਵਾਰ ਦੇ ਨਾਂ ਨੂੰ ਹੀ ਨਹੀਂ ਉੱਚਾ ਕੀਤਾ, ਬਲਕਿ ਉਹਨੇ ਸਮੂਹ ਮੋਗਾ ਵਾਸੀਆਂ ਦਾ ਨਾਮ ਰੋਸ਼ਨ ਕੀਤਾ। ਔਰ ਸਭ ਤੋਂ ਵਿਸ਼ੇਸ਼ ਗੱਲ ਇਹਨਾਂ ਦੀ ਇਹ ਆ ਕਿ ਨੌਜਵਾਨ ਮੁੰਡਾ, ਔਰ ਉਹਨੇ ਆਪਣਾ ਸਿੱਖੀ ਸਰੂਪ ਧਾਰਨ ਰੱਖਿਆ ਹੋਇਆ ਕੈਨੇਡਾ ਦੀ ਧਰਤੀ 'ਤੇ ਜਾ ਕੇ ਵੀ। ਲੇਕਿਨ ਜਿਸ ਤਰ੍ਹਾਂ ਗਾਇਕ ਅੱਜ ਕੱਲ੍ਹ ਮਸ਼ਹੂਰ ਹੁੰਦੇ ਨੇ ਕਿ ਲੱਚਰਤਾ ਦੇ ਗਾਇਕ ਗਾ ਕੇ, ਗਾਣੇ ਗਾ ਕੇ, ਔਰ ਇਸ ਬੱਚੇ ਨੇ ਲੱਚਰਤਾ ਗਾਣਿਆਂ ਨੂੰ ਇੱਕ ਪਾਸੇ ਰੱਖ ਕੇ ਵਧੀਆ ਗਾਣੇ ਗਾ ਕੇ, ਜਿਹੜੇ ਅਸੀਂ ਆਪ ਖੁਦ ਆਪਣੇ ਪਰਿਵਾਰਾਂ ਵਿੱਚ ਬੈਠ ਕੇ ਸੁਣ ਸਕਦੇ ਹਾਂ, ਆਪਣਾ ਨਾਮ ਨਾ ਖੱਟਿਆ, ਉਹ ਅੱਜ ਮਾਈਕਰੋ ਕੋਲ ਪਹੁੰਚਿਆ। ਸਾਡੇ ਲਈ ਬੜੀ ਖੁਸ਼ੀ ਹੈ ਅਤੇ ਬੜਾ ਮਾਣ ਹੈ।
Live Tej channel ਦੇ ਲਈ ਮੋਗਾ ਤੋਂ ਸਰਬਜੀਤ ਰੌਲੀ ਦੀ ਵਿਸ਼ੇਸ਼ ਰਿਪੋਰਟ।